ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਡਾਕਟਰ ਬਲਵੀਰ ਜਿੰਦਾਬਾਦ! ਡਾਕਟਰ ਬਲਵੀਰ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਡਾਕਟਰ ਬਲਵੀਰ ਜਿੰਦਾਬਾਦ! ਡਾਕਟਰ ਬਲਵੀਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇਹ ਮੇਰੇ ਕੈਂਪੇਨ ਕੋਆਰਡੀਨੇਟਰ ਹੈ, ਬਹੁਤ ਲੰਬੀ ਸੇਵਾ ਇਹਨਾਂ ਦੀ ਇੱਥੇ ਵੀ। ਇਹ ਸਾਰਾ ਸਮਾਂ ਅੱਜ ਦੀ ਮੀਟਿੰਗ ਤੋਂ ਲੈ ਕੇ ਜਿਸ ਦਿਨ ਕੋਈ ਵੀ ਰੈਲੀ ਹੋਊਗੀ, ਕੋਈ ਮੋਰਚਾ ਹੋਏਗਾ, ਕੋਈ ਵੀ ਆਪਣੀ ਐਕਟੀਵਿਟੀ ਹੋਊਗੀ, ਰੋਡ ਸ਼ੋਅ ਹੋਏਗਾ, ਵੋਟਾਂ ਵਾਲੇ ਦਿਨ ਮੂੰਹ ਕਰਾਂਗੇ, ਉਸ ਤੋਂ ਬਾਅਦ ਮਸਲੇ ਹੱਲ ਕਰਿਆ ਕਰਾਂਗੇ। ਸਭ ਤੋਂ ਪਹਿਲਾਂ ਮੈਂ ਆਪਣੀ ਗੱਲ ਕਹਿਣ ਤੋਂ ਪਹਿਲਾਂ ਕਹਿੰਦੇ ਨੇ ਮੇਰੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ ਤੇ ਫਤਿਹ। ਇੱਕ ਵਾਰੀ ਫਤਿਹ ਦੀ ਸਾਂਝ ਪਾਉਣਾ।
ਸਾਥੀ, ਜਿਵੇਂ ਵੀ ਤੁਸੀਂ ਹਰ ਇੱਕ ਪਿੰਡ ਦੇ ਵਿੱਚੋਂ ਆਏ ਹੋ, ਜਿਵੇਂ ਆਪਣੀ ਪਿਛਲੇ ਲੰਮੇ ਸਮੇਂ ਤੋਂ, 2 ਦਿਨ ਤੋਂ, 3 ਦਿਨ ਤੋਂ ਗੱਲ ਹੁੰਦੀ ਸੀ ਵੀ ਕੋਈ ਪਿੰਡ ਐਸਾ ਨਹੀਂ ਹੋਣਾ ਚਾਹੀਦਾ ਜਿੱਥੋਂ ਦੋ ਜਣੇ, ਚਾਰ ਜਣੇ, 10 ਜਣੇ, ਪੰਜ ਜਣੇ, ਕੋਈ ਪਿੰਡ ਐਸਾ ਰਿਹਾ ਤਾਂ ਨਹੀਂ ਜਿੱਥੋਂ ਦੋ ਜਣੇ ਹਾਜ਼ਰੀ ਨਾ ਲਵਾਏ ਹੋਣ। ਕੋਈ ਪੰਜ ਆਏ ਆ, 10 ਆਏ ਆ, 20 ਆਏ ਆ। ਡਾਕਟਰ ਸਾਹਿਬ, ਇਹ ਸਾਡੀ ਕਮਾਈ ਹੈ। ਜਿਹੜਾ ਸਿੱਧ ਕੀਤੇ ਬਿਨਾਂ ਤੱਥਾਂ ਦੇ, ਬਿਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਬਿਲਕੁਲ ਡਿਕਟੇਟਰਸ਼ਿਪ ਆ, ਕਿਸੇ ਨੂੰ ਫੜ ਕੇ ਉਹ ਕਹਿੰਦੇ ਨੇ ਵੀ ਕਿ ਜੇ ਸਾਡਾ ਦੋਸ਼ ਆ ਸਾਨੂੰ ਕਰੋ, ਕਿੰਨੇ 100 ਕਰੋੜ ਦਾ ਘਪਲਾ ਜਾਂ ਤਾਂ ਕੱਢੋ, ਦੱਸੋ। ਇਹ ਪਹਿਲਾਂ ਵੀ ਇਸ ਤਰ੍ਹਾਂ ਹੀ ਹੁੰਦਾ ਰਿਹਾ, ਪਰ 70 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਆਪਾਂ ਪੰਜਾਬ ਦੇ ਕਿਸੇ ਸੀਟਿੰਗ ਮੌਜੂਦਾ ਮੁੱਖ ਮੰਤਰੀ ਨੂੰ ਫੜ ਕੇ ਆਪਾਂ ਅੰਦਰ ਦੇ ਦਈਏ। ਕੋਈ ਡਿਕਟੇਟਰਸ਼ਿਪ ਆ, ਲੋਕਤੰਤਰ ਦਾ ਜਿਹੜਾ ਘਾਣ ਆ, ਲੋਕਾਂ ਦੁਆਰਾ ਚੁਣੇ ਹੋਏ। ਜੋ ਚੰਡੀਗੜ੍ਹ ਦੇ ਵਿੱਚ ਹੋਇਆ ਸੀ, ਤੁਸੀਂ ਦੇਖਿਆ ਕਿ ਬੀਜੇਪੀ ਨੂੰ ਮੂੰਹ ਦੀ ਖਾਣੀ ਪਈ। ਸਾਨੂੰ ਸੁਪਰੀਮ ਕੋਰਟ ਨੇ ਜਿਹੜੀ ਰਾਹਤ ਦਿੱਤੀ ਸੀ, ਅਸੀਂ ਦੁਬਾਰਾ ਆਪਣਾ ਚੇਅਰਮੈਨ ਬਣਾਇਆ। ਇਸੇ ਤਰ੍ਹਾਂ ਹੀ ਇਹਨਾਂ ਨੇ ਦਿੱਲੀ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਜਿਹੜੀਆਂ ਕੋਝੀਆਂ ਚਾਲਾਂ ਚੱਲੀਆਂ, ਛੋਟੀਆਂ ਪਾਰਟੀਆਂ ਨੂੰ, ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾਉਣਾ, ਆਪਾਂ ਪੰਜਾਬੀ 'ਚ ਸਿੱਧਾ ਕਹਿ ਲਈਏ ਕਿ ਲੋਕਾਂ ਦੀ ਆਵਾਜ਼ ਨੂੰ ਬੀਜੇਪੀ ਦਬਾਉਣਾ ਚਾਹੁੰਦੀ ਆ, ਪਰ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਆਮ ਆਦਮੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਬਣ ਚੁੱਕੀ ਆ, ਉਹ ਹੁਣ ਇਸ ਤਰ੍ਹਾਂ ਨਹੀਂ ਦਬਦੀ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ, ਇੱਕ ਆਵਾਜ਼ ਹੈ।
ਇਹ ਲੋਟੂ ਟੋਲਾ ਏ, ਜਿਹਦੇ ਘਰੇ ਨਾ ਕਬੀਲਦਾਰੀ ਹੁੰਦੀ ਆ, ਜਿਹਦੇ ਬੱਚੇ ਹੁੰਦੇ ਨੇ, ਉਹਨੂੰ ਕਬੀਲਦਾਰੀ ਦਾ ਪਤਾ ਹੁੰਦਾ, ਚਾਹੇ ਅਮੀਰੀ ਹੋਵੇ ਚਾਹੇ ਗਰੀਬੀ ਹੋਵੇ। ਹੁਣ ਜਿਹੜਾ ਛੜਾ ਹੀ ਹੋਵੇ, ਜਿਹੜਾ ਬਿਲਕੁਲ ਰੁੰਡ ਮੁੰਡ, ਉਹਨੂੰ ਕਬੀਲਦਾਰੀ ਦਾ ਉਹਨੂੰ ਕੀ ਪਤਾ? ਉਹਨੂੰ ਪਤਾ ਹੀ ਨਹੀਂ, ਜਦ ਹੈ ਹੀ ਨਹੀਂ। ਕਹਿੰਦਾ ਕੱਟੀ ਨਾ ਵੱਛੀ, ਨੀਂਦ ਆਵੇ ਅੱਛੀ, ਉਹ ਗੱਲ ਹੋਈ ਪਈ ਆ। ਸੋ ਅਸੀਂ ਪੂਰੀ ਸਾਡੀ ਆਮ ਆਦਮੀ ਪਾਰਟੀ ਦੇ ਯੋਧੇ, ਸਾਡੇ ਐਮਐਲਏ ਸਾਹਿਬ, ਮੰਤਰੀ ਗਣ ਸਾਰੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਐਨ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨਾਲ ਗੱਲ ਕਰਦੇ ਨੇ, ਅਸੀਂ ਸਾਰੇ ਤਿਆਰ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਲੋਕ ਸਭਾ ਇਲੈਕਸ਼ਨਾਂ ਦੀ ਜਿਹੜੀ ਅੱਗ ਆ ਹੋਰ ਭਖਾਵਾਂਗੇ ਅਸੀਂ ਮੈਦਾਨ ਦੇ ਵਿੱਚ।